ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਜੋੜ ਕੇ ਸਲਾਮ। ਅਸੀਂ ਅੱਜ ਇੱਥੇ ਇੱਕ ਮਹੱਤਵਪੂਰਨ ਮੁੱਦੇ ਤੇ ਗੱਲ ਕਰਨ ਲਈ ਇਕੱਠੇ ਹੋਏ ਹਾਂ। ਇਹ ਮੁੱਦਾ ਹੈ ਸਰਕਾਰੀ ਕਰਮਚਾਰੀਆਂ ਦੇ ਹੱਕ, ਤਨਖਾਹ, ਪੁਰਾਣੀ ਪੈਨਸ਼ਨ ਯੋਜਨਾ ਅਤੇ ਪੇ ਸਕੇਲ ਦੀ ਲੜਾਈ। ਇਹ ਮਾਮਲਾ ਸਿਰਫ ਸਰਕਾਰੀ ਕਰਮਚਾਰੀਆਂ ਲਈ ਹੀ ਨਹੀਂ, ਸਗੋਂ ਪੂਰੇ ਸਮਾਜ ਤੇ ਪ੍ਰਭਾਵ ਪਾਉਂਦਾ ਹੈ, ਕਿਉਂਕਿ ਜੇਕਰ ਇੱਕ ਕਰਮਚਾਰੀ ਖੁਸ਼ ਹੈ, ਤਾਂ ਹੀ ਉਹ ਲੋਕਾਂ ਦੀ ਚੰਗੀ ਤਰ੍ਹਾਂ ਸੇਵਾ ਕਰ ਸਕਦਾ ਹੈ। ਅੱਜ ਦੇ ਜ਼ਮਾਨੇ 'ਚ ਸਰਕਾਰੀ ਨੌਕਰੀ ਦੀ ਨੀਂਹ ਸਥਿਰਤਾ, ਜੌਬ ਸਿਕਿਉਰਿਟੀ, ਭਵਿੱਖ ਦੀ ਸੁਰੱਖਿਆ, ਅ ਫਿਊਚਰ ਸਿਕਿਉਰਿਟੀ ਅਤੇ ਇਨਸਾਫ, ਜਸਟਿਸ ਤੇ ਟਿਕੀ ਹੋਈ ਹੋਣੀ ਚਾਹੀਦੀ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਕਰਮਚਾਰੀਆਂ ਦੀ ਮਿਹਨਤ, ਉਹਨਾਂ ਦੇ ਹੱਕ ਅਤੇ ਉਹਨਾਂ ਦੀ ਭਵਿੱਖ ਦੀ ਸੁਰੱਖਿਆ ਹਮੇਸ਼ਾ ਹੀ ਇੱਕ ਤਰ੍ਹਾਂ ਦੇ ਸੰਘਰਸ਼ 'ਚ ਫਸੀ ਰਹਿੰਦੀ ਹੈ। ਸਰਕਾਰੀ ਕਰਮਚਾਰੀਆਂ ਦੀ ਮੌਜੂਦਾ ਸਥਿਤੀ। ਸਰਕਾਰੀ ਕਰਮਚਾਰੀ ਇੱਕ ਮੁੱਲ ਤੇ ਕੰਮ ਕਰਦੇ ਹਨ, ਉਹਨਾਂ ਤੇ ਸਿਸਟਮ ਦਾ ਵੱਡਾ ਭਾਰ ਹੁੰਦਾ ਹੈ। ਉਹਨਾਂ ਨੇ ਭ੍ਰਿਸ਼ਟਾਚਾਰ ਦੇ ਵਿਰੁੱਧ ਲੜਨਾ, ਲੋਕਾਂ ਦੀ ਸੇਵਾ ਕਰਨੀ ਅਤੇ ਆਪਣੇ ਕੰਮ 'ਚ ਵਧੀਆ ਪ੍ਰਦਰਸ਼ਨ ਕਰਨਾ ਹੁੰਦਾ ਹੈ। ਪਰ ਉਹਨਾਂ ਦੀ ਤਨਖਾਹ ਅਤੇ ਸਹੂਲਤਾਂ ਉਸ ਤਰੀਕੇ ਨਾਲ ਵਧਾਉਣ ਦੀ ਬਜਾਏ, ਸਰਕਾਰ ਨੇ ਖਰਚੇ ਘਟਾਉਣ ਦੇ ਨਾਂ ਤੇ ਕਰਮਚਾਰੀਆਂ ਦੇ ਹੱਕਾਂ 'ਚ ਕਟੌਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਇੱਕ। ਪੇ ਸਕੇਲ ਅਤੇ ਤਨਖਾਹ ਦਾ ਮੁੱਦਾ। ਸਰਕਾਰੀ ਕਰਮਚਾਰੀਆਂ ਦੀ ਤਨਖਾਹ ਹੁਣ ਨਿਯੁਕਤੀ ਦੇ ਸਾਲਾਂ, ਪੋਸਟ ਅਤੇ ਪੇ ਸਕੇਲ ਤੇ ਆਧਾਰਿਤ ਹੁੰਦੀ ਹੈ। ਪਰ ਪਿਛਲੇ ਕੁਝ ਸਾਲਾਂ 'ਚ ਵੇਖਣ ਨੂੰ ਮਿਲਿਆ ਹੈ ਕਿ ਨਵੇਂ ਭਰਤੀ ਹੋਣ ਵਾਲੇ ਕਰਮਚਾਰੀਆਂ ਦੀ ਤਨਖਾਹ ਪੁਰਾਣੀਆਂ ਤਨਖਾਹਾਂ ਨਾਲੋਂ ਘੱਟ ਹੈ। ਸੱਜੇ ਤੀਰ ਪੇ ਕਮਿਸ਼ਨ। ਸਰਕਾਰ ਵੱਲੋਂ ਨਵੇਂ ਪੇ ਕਮਿਸ਼ਨ ਲਾਗੂ ਕਰਨਾ, ਡੀਏ ਮਹਿੰਗਾਈ ਭੱਤਾ ਵਧਾਉਣਾ ਤੇ ਕਰਮਚਾਰੀਆਂ ਨੂੰ ਬਿਹਤਰ ਤਨਖਾਹ ਦੇਣਾ ਉਹਨਾਂ ਦਾ ਹੱਕ ਹੈ। ਛੇਵਾਂ, ਸੱਤਵਾਂ ਤੇ ਅੱਠਵਾਂ ਪੇ ਕਮਿਸ਼ਨ ਲਾਗੂ ਹੋਣ ਦੇ ਬਾਵਜੂਦ ਵੀ ਕਈ ਰਾਜਾਂ 'ਚ ਇਹ ਪੂਰੀ ਤਰ੍ਹਾਂ ਅਮਲ 'ਚ ਨਹੀਂ ਆਇਆ। ਸੱਜੇ ਤੀਰ ਕੰਟਰੈਕਟ ਤੇ ਆਊਟਸੋਰਸਿੰਗ ਦਾ ਖਤਰਾ। ਹੁਣ ਜ਼ਿਆਦਾਤਰ ਨਵੀਆਂ ਭਰਤੀਆਂ ਕੰਟਰੈਕਟ ਤੇ ਆਊਟਸੋਰਸਿੰਗ ਰਾਹੀਂ ਕੀਤੀਆਂ ਜਾ ਰਹੀਆਂ ਹਨ, ਜਿਸ ਕਰਕੇ ਕਰਮਚਾਰੀ ਨਿਰੀ ਤੇ ਬੇਸਹਾਰਾ ਹੋ ਗਏ ਹਨ। ਸੱਜੇ ਤੀਰ ਇੱਕੋ ਕੰਮ, ਪਰ ਵੱਖਰੀ ਤਨਖਾਹ। ਇੱਕੋ ਕੰਮ ਕਰਦੇ ਹੋਏ ਵੀ ਪੱਕੇ ਤੇ ਆਊਟਸੋਰਸ ਕਰਮਚਾਰੀਆਂ ਦੀ ਤਨਖਾਹ 'ਚ ਭਾਰੀ ਅੰਤਰ ਹੁੰਦਾ ਹੈ। ਇਹ ਆਈਨ ਦੇ ਖਿਲਾਫ ਵੀ ਹੈ ਤੇ ਨੈਤਿਕ ਤੌਰ ਤੇ ਵੀ ਗਲਤ ਹੈ। ਦੋ। ਪੁਰਾਣੀ ਪੈਨਸ਼ਨ ਯੋਜਨਾ ਓਪਸ ਦੀ ਬਹਾਲੀ। ਪੁਰਾਣੀ ਪੈਨਸ਼ਨ ਸਕੀਮ ਓਪਸ ਬੰਦ ਹੋਣ ਨਾਲ ਸਰਕਾਰੀ ਕਰਮਚਾਰੀਆਂ ਲਈ ਵੱਡਾ ਆਰਥਿਕ ਸੰਕਟ ਖੜ੍ਹਾ ਹੋ ਗਿਆ ਹੈ। ਸੱਜੇ ਤੀਰ ਪਹਿਲਾ, ਪੁਰਾਣੀ ਤੇ ਨਵੀਂ ਪੈਨਸ਼ਨ 'ਚ ਅੰਤਰ। ਪਹਿਲਾਂ ਓਪਸ ਹੇਠ ਕਰਮਚਾਰੀ ਦੀ ਪੈਨਸ਼ਨ ਨੌਕਰੀ ਦੀ ਆਖਰੀ ਤਨਖਾਹ ਦਾ ਪੰਜਾਹ ਪ੍ਰਤੀਸ਼ਤ ਹੁੰਦੀ ਸੀ, ਜੋ ਭਵਿੱਖ ਦੀ ਆਰਥਿਕ ਸੁਰੱਖਿਆ ਦਿੰਦੀ ਸੀ। ਪਰ ਨਵੀਂ N P S National Pension System ਦੇ ਆਉਣ ਨਾਲ ਹੁਣ ਪੈਨਸ਼ਨ ਮਾਰਕੀਟ ਦੇ ਹਵਾਲੇ ਹੋ ਗਈ ਹੈ, ਜਿਸ ਕਾਰਨ ਕਰਮਚਾਰੀ ਦੀ ਪੈਨਸ਼ਨ ਹਮੇਸ਼ਾ ਨਿਸ਼ਚਿਤ ਨਹੀਂ ਰਹਿੰਦੀ। ਸੱਜੇ ਤੀਰ ਦੂਜਾ, ਓਪਸ ਦੀ ਬਹਾਲੀ ਲਈ ਸੰਘਰਸ਼। ਕਈ ਰਾਜਾਂ ਨੇ ਪੁਰਾਣੀ ਪੈਨਸ਼ਨ ਯੋਜਨਾ ਵਾਪਸ ਲਾਗੂ ਕਰ ਦਿੱਤੀ ਹੈ, ਜਿਵੇਂ ਕਿ ਰਾਜਸਥਾਨ, ਛੱਤੀਸਗੜ੍ਹ, ਪੱਛਮੀ ਬੰਗਾਲ, ਪਰ ਪੰਜਾਬ, ਹਰਿਆਣਾ ਅਤੇ ਹੋਰ ਕਈ ਰਾਜ ਅਜੇ ਵੀ ਅਸੀਂ ਓਪਸ ਲਾਗੂ ਕਰਨ ਤੋਂ ਹਿੱਕ ਚੁੱਕ ਰਹੇ ਹਨ।
ਸੱਜੇ ਤੀਰ ਤੀਜਾ, ਓਪਸ ਤੇ ਨੌਜਵਾਨ ਕਰਮਚਾਰੀਆਂ ਦੀ ਲੋਚ। ਨਵੀਂ ਐਨਪੀਐਸ ਤਹਿਤ ਕਰਮਚਾਰੀਆਂ ਨੂੰ ਬਹੁਤ ਘੱਟ ਪੈਨਸ਼ਨ ਮਿਲ ਰਹੀ ਹੈ, ਜਿਹੜੀ ਉਹਨਾਂ ਦੇ ਜੀਵਨ ਯਾਪਨ ਲਈ ਅਯੋਗ ਹੈ। ਇਹ ਅਸਮਾਨਤਾ ਅਤੇ ਸ਼ੋਸ਼ਣ ਦਾ ਉੱਤਮ ਉਦਾਹਰਨ ਹੈ। ਤਿੰਨ। ਮਹਿੰਗਾਈ ਭੱਤਾ ਡੀਏ ਤੇ ਤਨਖਾਹ 'ਚ ਵਾਧੂ ਦੀ ਲੋੜ। ਸੱਜੇ ਤੀਰ ਡੀਏ, ਡਿਅਰਨੈਸ ਅਲਾਊਂਸ, ਹਰ ਛੇ ਮਹੀਨੇ 'ਚ ਵਧਾਇਆ ਜਾਂਦਾ ਹੈ, ਪਰ ਕਈ ਵਾਰ ਸਰਕਾਰ ਵਧਾ 'ਚ ਦੇਰੀ ਕਰਦੀ ਹੈ। ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਇੱਕੀ 'ਚ ਡੀਏ 'ਚ ਅਠਾਰਾਂ ਮਹੀਨਿਆਂ ਦੀ ਰੋਕ ਲਗਾ ਦਿੱਤੀ ਗਈ, ਜਿਸ ਕਾਰਨ ਲੱਖਾਂ ਕਰਮਚਾਰੀਆਂ ਨੇ ਵੱਡਾ ਆਰਥਿਕ ਨੁਕਸਾਨ ਝੱਲਿਆ। ਸੱਜੇ ਤੀਰ ਹੁਣ ਤਾਂ ਸੱਤਵਾਂ ਪੇ ਕਮਿਸ਼ਨ ਲਾਗੂ ਹੋਣ ਦੇ ਬਾਵਜੂਦ ਵੀ ਤਨਖਾਹ ਗੁਜ਼ਾਰੇਯੋਗ ਨਹੀਂ। ਸੱਜੇ ਤੀਰ ਸਰਕਾਰ ਨੂੰ ਡੀਏ, ਐਚਆਰਏ, ਘਰ ਭੱਤਾ, ਸੀਸੀਏ, ਸ਼ਹਿਰੀ ਭੱਤਾ 'ਚ ਵੀ ਵਾਧੂ ਕਰਨੀ ਚਾਹੀਦੀ ਹੈ, ਤਾਂ ਜੋ ਕਰਮਚਾਰੀ ਮਹਿੰਗਾਈ ਦਾ ਮੁਕਾਬਲਾ ਕਰ ਸਕਣ। ਚਾਰ। ਕਰਮਚਾਰੀਆਂ ਦੇ ਸੰਘਰਸ਼ ਅਤੇ ਹੱਕਾਂ ਦੀ ਲੜਾਈ। ਅੱਜ ਦੇ ਦੌਰ 'ਚ ਕਰਮਚਾਰੀ ਆਪਣੇ ਹੱਕ ਲਈ ਲੜ ਰਹੇ ਹਨ, ਪਰ ਸਰਕਾਰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੱਜੇ ਤੀਰ ਹੜਤਾਲਾਂ ਤੇ ਧਰਨੇ। ਕਰਮਚਾਰੀਆਂ ਨੇ ਕਈ ਵਾਰ ਹੜਤਾਲ ਕੀਤੀਆਂ, ਧਰਨੇ ਦਿੱਤੇ, ਪਰ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਕੋਈ ਪੱਕਾ ਫੈਸਲਾ ਨਹੀਂ ਲੈ ਰਹੀ। ਸੱਜੇ ਤੀਰ ਕਾਨੂੰਨੀ ਕਾਰਵਾਈ। ਕਈ ਕਰਮਚਾਰੀ ਯੂਨੀਅਨਾਂ ਨੇ ਐਚਸੀ ਤੇ ਐਸਸੀ ਚ ਪਟੀਸ਼ਨ ਦਾਖਲ ਕੀਤੇ ਹਨ, ਤਾਂ ਜੋ ਉਹਨਾਂ ਦੇ ਹੱਕ ਤੇ ਆਉਣ ਵਾਲੇ ਖਤਰੇ ਨੂੰ ਰੋਕਿਆ ਜਾ ਸਕੇ। ਸੱਜੇ ਤੀਰ ਸਿਆਸੀ ਭੂਮਿਕਾ। ਵੋਟਾਂ ਤੋਂ ਪਹਿਲਾਂ ਸਿਆਸੀ ਪਾਰਟੀਆਂ ਕਰਮਚਾਰੀਆਂ ਨੂੰ ਲੁਭਾਉਂਦੀਆਂ ਹਨ, ਪਰ ਸਰਕਾਰ ਬਣਨ ਤੋਂ ਬਾਅਦ ਉਹਨਾਂ ਦੀਆਂ ਮੰਗਾਂ ਨੂੰ ਅਣਡਿੱਠਾ ਕਰ ਦਿੰਦੀਆਂ ਹਨ। ਸਿੱਟਾ: ਕਰਮਚਾਰੀਆਂ ਲਈ ਇਨਸਾਫ ਕਦੋਂ?